ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਸ਼੍ਰੋਮਣੀ ਕਮੇਟੀ ਵਿੱਚ ਜਿਹੜੇ ਬੈਠੇ ਨੇ ਕੁਝ ਮਸੰਦ, ਉਹਨਾਂ ਦੀ ਗੱਲਬਾਤ ਕਰਦੇ ਹਾਂ। ਧਿਆਨ ਦੇ ਨਾਲ ਸੁਣਨਾ ਵੀਡੀਓ ਨੂੰ। ਮੈਂ ਸਾਰੇ ਨਹੀਂ ਕਹਿ ਰਿਹਾ, ਕੁਝ ਕੁ ਮਸੰਦ ਬੈਠੇ ਨੇ, ਕਾਲੀਆਂ ਭੇਡਾਂ ਬੈਠੀਆਂ ਨੇ ਸ਼੍ਰੋਮਣੀ ਕਮੇਟੀ ਦੇ ਅੰਦਰ। ਕੁਝ ਸਕੱਤਰ ਬੈਠੇ ਨੇ, ਕੁਝ ਪ੍ਰੀ ਰੀਡਰ ਬੈਠੇ ਨੇ, ਕੁਝ ਮੈਨੇਜਰ ਬੈਠੇ ਨੇ, ਕੁਝ ਕੁ ਜਿਹੜੇ ਸੇਵਾਦਾਰ ਨੇ ਉੱਥੇ, ਜਿਹੜੇ ਕਮਰਿਆਂ ਦੀ ਜਿਹੜੀ ਜਿਨ੍ਹਾਂ ਦੀ ਡਿਊਟੀ ਲੱਗੀ ਆ ਕਮਰੇ ਦੇਣ ਤੇ, ਉਹ ਵੱਡੀ ਗਿਣਤੀ ਦੇ ਵਿੱਚ ਨੇ। ਲੋਕ ਸਰਧਾ ਭਾਵਨਾ ਨਾਲ ਸ੍ਰੀ ਦਰਬਾਰ ਸਾਹਿਬ ਜਾਂਦੇ ਨੇ, ਨਤਮਸਤਕ ਹੁੰਦੇ ਨੇ, ਪਰ ਕਈ ਵਾਰੀ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਜਿਹੜੀਆਂ ਹੁੰਦੀਆਂ ਨੇ, ਉਹ ਕਮਰਾ ਲੈਣਾ ਚਾਹੁੰਦੀਆਂ ਨੇ, ਪਰ ਉਹਨਾਂ ਨੂੰ ਇੰਨਾ ਠਿੱਠ ਪਰੇਸ਼ਾਨ ਕੀਤਾ ਜਾਂਦਾ ਗਾ ਤੇ ਉਹਨਾਂ ਨੂੰ ਕਮਰਾ ਨਹੀਂ ਮਿਲਦਾ, ਤੇ ਨਹੀਂ ਚੁੱਪ ਕਰਕੇ ਪਰਚੀ ਕੱਟ ਦਿੰਦੇ ਆ ਬਾਬਾ ਦੀਪ ਸਿੰਘ ਦੀ ਸਰਾਂ, ਜਿਹੜੀ ਕਿ ਕਰੀਬ 1.5-2 ਕਿਲੋਮੀਟਰ ਪੈ ਜਾਂਦੀ ਆ। ਹੁਣ ਪੁੱਛਣਾ ਹੋਏ ਬਜ਼ੁਰਗ ਬੰਦਾ ਜਾਂ ਬਜ਼ੁਰਗ ਔਰਤ ਕਿਵੇਂ ਉੱਥੇ ਤੱਕ ਤੁਰ ਕੇ ਜਾਊਗੀ, ਫੇਰ ਦਰਬਾਰ ਸਾਹਿਬ ਫੇਰ ਆਊਗੀ ਤੁਰ ਕੇ? ਕਿੱਧਰ ਅਗਲਾ ਗਠੜੀਆਂ ਚੱਕੀ ਫਿਰੂਗਾ? ਤੁਹਾਡੇ ਕੋਲ ਇੱਕ ਕਮਰੇ ਹੈਗੇ ਨੇ, ਜਿੰਦੇ ਲੱਗੇ ਪਏ ਨੇ ਤੁਹਾਡੇ ਕੋਲੇ, ਤੇ ਤੁਸੀਂ ਕਿਉਂ ਨਹੀਂ ਕਮਰੇ ਦੇ ਰਹੇ? ਤੁਸੀਂ ਅੱਤ ਮਚਾਈ ਹੋਈ ਆ ਜਿਹੜੀ। ਫਿਰ ਤੁਸੀਂ ਜੇ ਤੁਹਾਨੂੰ ਕਹਿ ਦਈਏ ਗੁੰਡੇ ਕਹਿ ਦਈਏ, ਫਿਰ ਤੁਹਾਨੂੰ ਮਿਰਚਾਂ ਲੱਗਦੀਆਂ ਨੇ। ਜੇ ਤੁਹਾਨੂੰ ਮਸੰਦ ਕਹਿ ਦਈਏ, ਫਿਰ ਮਿਰਚਾਂ ਲੱਗਦੀਆਂ ਨੇ। ਤੁਸੀਂ ਜੇ ਡੋਗਰਿਆਂ ਦੀ ਔਲਾਦ ਕਹਿ ਦਈਏ, ਤੁਹਾਨੂੰ ਫਿਰ ਮਿਰਚਾਂ ਲੱਗਦੀਆਂ ਨੇ। ਫਿਰ ਤੁਸੀਂ ਟੇਢੇ ਰਾਹੀ ਢੰਗ ਦੇ ਨਾਲ ਧਮਕੀਆਂ ਦਵਾਉਂਦੇ ਹੋ। ਗੱਲ ਮੈਂ ਤੁਹਾਨੂੰ ਪਹਿਲਾਂ ਮੈਂ ਦਿਖਾ ਦਾਂ ਵੀਡੀਓ, ਤੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਇਸ ਬਜ਼ੁਰਗ ਦਾ ਤੁਸੀਂ ਹਾਲ ਦੇਖੋ। ਇਹ ਚੰਗੇ ਭਲੇ ਨੂੰ ਕਮਰਾ ਨਹੀਂ ਦਿੰਦੇ, ਸਿਫਾਰਸ਼ਾਂ ਵਾਲੇ ਨੂੰ ਕਮਰਾ ਦਿੰਦੇ ਨੇ। ਪਹਿਲਾਂ ਤਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਆਪਾਂ ਕਰਦੇ ਹਾਂ ਗੱਲਬਾਤ।
ਬਾਂਹ ਨਾ ਫੜ ਮੇਰੀ, ਬਾਂਹ ਨਾ ਫੜ ਤੂੰ। ਬਾਹਰ ਦਲਾਲ ਥੱਲੇ ਆ। ਨਾ, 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 ਨਾ। ਆਹ ਬੰਦਾ ਬਾਹਰ ਥੱਲੇ ਕਹਿੰਦੇ ਤੇ ਖਾਲੀ ਕਮਰੇ ਨਹੀਂ, ਸਰਾਵਾਂ ਤਿੰਨੇ ਵਿਹਲੀਆਂ ਪਈਆਂ। ਬੰਦੇ ਯਾਰ, ਆਹ ਬਜ਼ੁਰਗ ਵਿਚਾਰੀ ਬੁੜੀ ਆ, ਤੁਸੀਂ ਉਹਨਾਂ ਨੂੰ ਪਰੇਸ਼ਾਨ ਕਰਨ ਤੇ ਲੱਗੇ ਹੋ।
ਆਹ ਬੰਦਿਆਂ ਨੇ ਜੀ ਹਰਿਮੰਦਰ ਸਾਹਿਬ ਇੱਕ ਆਹ ਖੜਾ ਦਲਾਲ, ਇੱਕ ਅੰਦਰ ਬੈਠਾ ਕਮੇਟੀ ਦਾ ਬੰਦਾ ਤੇ ਇੱਕ ਆਹ ਲਾਲ ਪੱਗ ਵਾਲਾ, ਕਹਿੰਦਾ ਜੀ ਇੱਥੇ ਖਾਲੀ ਕਮਰੇ ਹੀ ਹੈ ਨਹੀਂ, ਕਮਰੇ ਹੈ ਨਹੀਂ। ਆਹ ਵਿਚਾਰੀ ਬੁੱਢੀ ਮਾਰ ਹੁੰਦੀ ਫਿਰਦੀ, ਮੈਂ ਇਹਦੇ ਪਿੱਛੇ ਇੱਥੇ ਮਤਲਬ ਗੱਲ ਕਰਨ ਨੂੰ ਲੱਗਿਆ।
ਮੈਂ ਤਰਲੇ ਕਰ ਕਰ ਮਰ ਜਾਂਦੀ ਹਾਂ, ਹਰ ਵਾਰੀ ਆਉਂਦੇ, ਮੈਂ 9-10 ਮਹੀਨੇ ਆਈ ਹਾਂ ਲਗਾਤਾਰ।
ਆਹ ਜਿੰਨੇ ਤਿੰਨ ਬੰਦੇ ਆ ਬਾਹਰ ਖੜ੍ਹੇ, ਅੰਦਰੋਂ ਇੱਕ ਬੰਦਾ ਪਰਚੀ ਕੱਟਦਾ, ਉਹ ਬਾਹਰ ਭੇਜਦਾ, ਬਾਹਰ ਪਰਚੀ ਕੱਟ ਕੇ ਕਹਿੰਦੇ ਜੀ 200 ਚ ਕਮਰਾ ਲੈ ਲਓ, 500 ਚ ਲੈ ਲਓ, ਉਹ ਵਿਚਾਰੀ ਗਰੀਬਣੀ ਆ, ਉਹਦੇ ਕੋਲੇ ਪੈਸੇ ਹੈ ਨਹੀਂ ਦੇਣ ਨੂੰ। ਕਹਿੰਦੇ ਮੁੱਲ ਕਮਰਾ ਦੇ ਦਿਆਂਗੇ ਤੇ ਅਸੀਂ ਤੁਹਾਨੂੰ ਫ੍ਰੀ ਦੇ ਵਿੱਚ ਇਹਦੇ ਕਮਰਾ ਦੇ ਹੀ ਨਹੀਂ ਸਕਦੇ, ਕਮਰੇ ਵਿਹਲੇ ਪਏ ਆ। ਇਹ ਕਿਹੜਾ ਕੋਈ ਸ਼ਨੀਵਾਰ ਦਾ ਦਿਨ ਆ ਜਾਂ ਕੋਈ ਸ਼ੁੱਕਰਵਾਰ ਦਾ ਦਿਨ ਆ, ਸੰਗਤ ਆਈ ਵੀ ਵਿਹਲਾ ਸਾਰਾ ਸਰਾਂ ਪਈ ਆ। ਇਹਨਾਂ ਬੰਦਿਆਂ ਨੇ ਰਾਇ ਕਰਕੇ ਕਮੇਟੀ ਨੇ ਇੱਥੇ ਲੁੱਟਣ ਦੇ ਲਾਏ ਵੀ ਆ ਬੰਦੇ ਆ ਹੈ ਨਹੀਂ।
ਆ ਤੁਸੀਂ ਸੁਣ ਲਈ ਵੀਡੀਓ। ਪਹਿਲੀ ਗੱਲ ਤਾਂ ਕਮਰਾ ਮਿਲਦਾ ਨਹੀਂ, ਬੜਾ ਮੁਸ਼ਕਲ ਫੋਨ ਕਰਾ ਕੇ ਮਿਲਦਾ ਗਾ। ਆ ਬਜ਼ੁਰਗ ਬੇਬੇ ਕਹਿੰਦੀ ਮੈਨੂੰ 9-10 ਮਹੀਨੇ ਹੋ ਗਏ ਲਗਾਤਾਰ ਆਉਂਦੀ ਨੂੰ, ਕਹਿੰਦੀ ਮੈਨੂੰ ਕਦੇ ਕਮਰਾ ਨਹੀਂ ਮਿਲਿਆ। ਫਿਰ ਅਗਲੀ ਸਰਧਾ ਭਾਵਨਾ ਜਿਹੜੀ ਆ ਉਹ ਸੱਟ ਤੁਸੀਂ ਮਾਰਦੇ ਹੋ। ਫਿਰ ਤੁਹਾਡੇ ਕੋਲੇ ਕਮਰੇ ਨੇ, ਤੁਸੀਂ 500 ਲੈਂਦੇ ਹੋ, 1000 ਲੈਂਦੇ ਹੋ, ਏਸੀ ਵਾਲੇ ਦਾ 1000 ਲੈਂਦੇ ਹੋ, ਆਮ ਦਾ ਜਿਹੜਾ 500 ਰੁਪਈਆ ਤੁਹਾਡਾ। ਤੇ ਜਿਹੜੇ ਗੁਰੂ ਦੀ ਗੋਲਕ ਦੇ ਵਿੱਚ ਰੁਪਈਏ ਲੋਕ ਪਾਉਂਦੇ ਨੇ ਜਾਂ ਲੋਕ ਤੁਹਾਨੂੰ ਥੱਬੀਆਂ ਜਿਹੜੇ ਫੜਾਉਂਦੇ ਨੇ ਹੱਥਾਂ ਦੇ ਵਿੱਚ, ਤਾਂ ਉਦੋਂ ਵੀ ਕਹਿ ਦਿਆ ਕਰੋ ਭਾਈ ਰਹਿਣ ਦਿਓ। ਉਹ ਲੋਕਾਂ ਦਾ ਰੁਪਈਆ, ਸੰਗਤ ਦਾ ਰੁਪਈਆ ਤੁਸੀਂ ਉਡਾ ਰਹੇ ਹੋ ਆਪ ਸਰਲੇ, ਤੇ ਤੁਸੀਂ ਦਿੰਦੇ ਹੋ ਕਮਰੇ ਰੁਪਈਆਂ ਦੇ। ਸ਼੍ਰੋਮਣੀ ਕਮੇਟੀ ਲੱਖਾਂ ਦਾ ਜਿਹੜਾ ਅਰਬਾਂ ਦਾ ਬਜਟ ਆ ਜਿਹਦਾ, ਉਹ ਜਿਹੜੀ ਅਰਬਾਂ ਦੇ ਬਜਟ ਦੇ ਨਾਲ ਨਹੀਂ ਚੱਲ ਸਕਦੀ। ਤੁਸੀਂ ਸੰਗਤ ਦੇ ਵਿੱਚੋਂ ਜਿਹੜੇ ਕਮਰੇ ਲੈਂਦੇ ਨੇ ਤੁਸੀਂ ਉਹਨਾਂ ਤੋਂ ਉਗਰਾਹੀ ਕਰਦੇ ਹੋ। ਕਮਰੇ ਦਾ 500 1000 ਰੁਪਇਆ ਲੈਂਦੇ ਹੋ ਤੁਸੀਂ, ਸ਼ਰਮ ਕਰੋ ਮਾੜੀ ਮੋਟੀ। ਬੇੜਾ ਬੈਠਣ ਤੇ ਆ ਗਿਆ ਇਹਨਾਂ ਮਸੰਦਾ ਲੋਕਾਂ ਦਾ। ਇਹ ਕਦੋਂ ਕਬਜ਼ੇ ਨੇ, ਜਦੋਂ ਬਾਦਲ ਕਹਿੰਦੇ ਕਬਜ਼ਾ ਕੀਤਾ ਤੇ ਕੱਢਣੇ ਕਿਵੇਂ ਨੇ? ਜਿੰਨਾ ਤੱਕ ਲੋਕ ਪੰਥਕ ਆਗੂ ਇਕੱਠੇ ਨਹੀਂ ਹੁੰਦੇ, ਪਰ ਇਹਨਾਂ ਨੇ ਹੋਣਾ ਵੀ ਨਹੀਂ ਇਕੱਠੇ, ਨਾ ਇਹ ਵੋਟਾਂ ਨਾਲ ਨਿਕਲਣ। ਇਹ ਤਾਂ ਜਦੋਂ ਮਹੰਤਾਂ ਤੋਂ ਆਜ਼ਾਦ ਕਰਾਏ ਸੀ ਨਾ ਗੁਰਦੁਆਰਾ ਸਾਹਿਬ, ਇਹ ਤਾਂ ਉਹ ਹੱਲ ਕਰਨਾ ਪਊਗਾ ਤੇ ਫਿਰ ਜਾ ਕੇ ਗੁਰੂ ਘਰ ਜਿਹੜਾ ਕਬਜ਼ਾ ਸੁੱਟ ਸਕਦਾ ਗਾ, ਨਹੀਂ ਨਹੀਂ ਸੁੱਟ ਸਕਦਾ। ਵੱਡੀ ਪੱਧਰ ਤੇ ਮਸੰਦ ਬੈਠੇ ਆ, ਜੇ ਇੱਕ ਦੋ ਹੋਣ ਤਾਂ ਕੱਢ ਦਈਏ। ਇਹਨਾਂ ਨੇ ਜਿਹੜਾ ਤੁਸੀਂ ਆ ਬਜ਼ੁਰਗ ਬੀਬੀ ਨਾਲ ਹੋ ਰਿਹਾ ਹੈਗਾ, ਸਾਹਮਣੇ ਖੜੇ ਨੇ ਬਰਸੇ ਲੈ ਕੇ, ਤੇ ਉੱਥੇ ਲੋਕਾਂ ਨੂੰ ਜੇਕਰ ਕੋਈ ਪਿਆਰ ਨਾਲ ਕਮਰਾ, ਪਹਿਲੀ ਗੱਲ ਤਾਂ ਸਿੱਧੇ ਮੂੰਹ ਬੋਲਦੇ ਨਹੀਂ, ਨੀਵੀਂ ਪਾ ਕੇ ਰੱਖਦੇ ਆ, ਉੱਥੇ ਹੱਥ ਕਰ ਦਿੰਦੇ ਆ ਜਿਵੇਂ ਇਹਨਾਂ ਦਾ ਮੂੰਹ ਟੁੱਟਿਆ ਹੁੰਦਾ ਵੀ ਇਹਨਾਂ ਦੇ ਮੂੰਹ ਦੇ ਵਿੱਚ ਬੋਲ ਨਹੀਂ ਹੁੰਦਾ, ਜਿਵੇਂ ਗੁੰਗੇ ਹੁੰਦੇ ਨੇ। ਕਿਸੇ ਨਾਲ ਕਿਵੇਂ ਬਹਿਸਦੇ ਆ, ਕਿਸੇ ਨਾਲ ਕਿਵੇਂ ਬਹਿਸਦੇ ਆ। ਐਡਾ ਜਿਹੜਾ ਇਹਨਾਂ ਨੇ ਆਪਾਂ ਇਹ ਕਹਿ ਲਈਏ ਕਿ ਅੱਤ ਚੁੱਕੀ ਹੋਈ ਆ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਿੱਚ ਅਖੌਤੀ ਜਿਹੜੇ ਕਾਲੀਆਂ ਭੇਡਾਂ ਬੈਠੀਆਂ ਨੇ। ਜੀ ਨਹੀਂ ਕਰਦਾ ਸੀ ਇਹ ਗੱਲਾਂ ਕਹਿਣ ਨੂੰ, ਪਰ ਕਹਿਣੀਆਂ ਪੈ ਰਹੀਆਂ ਨੇ। ਹੁਣ ਕਈਆਂ ਨੇ ਕਿਹਾ ਗਾ ਕਿ ਤੁਹਾਨੂੰ ਵੀ ਸੈਣੀ ਵਾਂਗੂ ਮਰਵਾ ਦੇਣਗੇ। ਜਿਸ ਦਿਨ ਮੌਤ ਆਉਣੀ ਆ ਉਹ ਆ ਹੀ ਜਾਣੀ ਆ, ਨਾ ਕਿ ਇਹਨਾਂ ਦੁਸ਼ਟਾਂ ਨੇ ਦੇਣੀ ਆ। ਜੇ ਦੁਸ਼ਟਾਂ ਦੇ ਹੱਥੋਂ ਲਿਖੀ ਹੋਈ ਤਾਂ ਦੁਸ਼ਟਾਂ ਦੇ ਹੱਥੋਂ ਆ ਜੂਗੀ।
ਇਹਦਾ ਸਾਨੂੰ ਕੋਈ ਪਰਵਾਹ ਨਹੀਂ। ਤੇ ਗੱਲ ਜਿਹੜੀ ਆਪਾਂ ਕਰਦੇ ਅੱਜ ਕਿ ਅਸੀਂ ਇਹਨਾਂ ਦੇ ਬਥੇਰਾ ਟਾਈਮ ਸਹਿ ਲਿਆ ਇਹਨਾਂ ਦਾ, ਮੈਂ ਬਥੇਰਾ ਟਾਈਮ ਮੂੰਹ ਕੰਨੀ ਦੇਖ ਲਿਆ ਇਹਨਾਂ ਦੇ ਕੰਨੀ, ਤੇ ਇਹਨਾਂ ਤੋਂ ਤਾਂ ਯਾਦ ਕਰਾਉਣੇ ਪੈਣਗੇ। ਲੋਕਲ ਕਮੇਟੀਆਂ ਦੇ ਵਿੱਚ ਜਿਹੜੇ ਪ੍ਰਧਾਨ ਬੈਠੇ ਨੇ ਉਹਨਾਂ ਨੇ ਗੰਦ ਪਾ ਛੱਡਿਆ, ਤੇ ਜਿਹੜੇ ਹੋਰ ਚਮਚੇ ਰੱਖੇ ਨੇ ਉਹਨਾਂ ਨੇ ਅੱਤ ਮਚਾਈ ਹੋਈ ਆ, ਤੇ ਤਾਹਾਂ ਦੂਜੇ ਬੈਠੇ ਨੇ ਵੀ ਤੁਹਾਡੀ ਪਿਓ ਦੀ ਜ਼ਮੀਰ ਆ ਇਹ, ਜੰਗੀਰ ਆ ਇਹ ਸ਼੍ਰੋਮਣੀ ਕਮੇਟੀ, ਕਿ ਤੁਸੀਂ ਹਰੇਕ ਨੂੰ ਕਮਰਾ ਨਹੀਂ ਦਿੰਦੇ, ਮੋੜ ਦਿੰਦੇ ਹੋ। ਤੇ ਕਮਰੇ ਜਿੰਦੇ ਲਾਏ ਨੇ, ਕਾਹਦੇ ਵਾਸਤੇ ਜਿੰਦੇ ਲਾਏ ਹੋਏ ਨੇ? ਇੰਨੀ ਅੱਤ ਚੁੱਕੀ ਹੋਈ ਹੈ ਇਹਨਾਂ ਲੋਕਾਂ ਨੇ। ਫਿਰ ਸ਼੍ਰੋਮਣੀ ਕਮੇਟੀ ਵਿੱਚ ਕੀ ਕੁਝ ਨਹੀਂ ਹੋ ਰਿਹਾ। ਜੇ ਅਸੀਂ ਤੁਹਾਨੂੰ ਉਹ ਗੱਲਾਂ ਦੱਸਣ ਲੱਗ ਜਾਈਏ ਤਾਂ ਫਿਰ ਕਹਿਣਗੇ ਜੀ ਸਿੱਖ ਸਿੱਖ ਕੌਮ ਦੇ ਵੈਰੀ ਬਣਦੇ ਆ, ਵੀ ਸਿੱਖਾਂ ਦਾ ਪਰਦਾ ਚੱਕਦੇ ਆ। ਹੁਣ ਤੁਹਾਡੇ ਪਰਦੇ ਵੀ ਚੱਕਣੇ ਪੈਣਗੇ ਜਿਹੜਾ ਕੁਝ ਤੁਸੀਂ ਉੱਥੇ ਕਰ ਰਹੇ ਹੋ। ਨਿੱਤ ਘਟਨਾਵਾਂ ਵਾਪਰ ਰਹੀਆਂ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ। ਇਹ ਤੋਂ ਸਬਕ ਲੈ ਲਓ, ਮਾੜਾ ਮੋਟਾ ਸਿੱਖ ਲਓ, ਗੁਰੂ ਦਾ ਮਾੜਾ ਮੋਟਾ ਭੈ ਰੱਖ ਲਓ ਮਨ ਦੇ ਵਿੱਚ। ਇਹ ਨਹੀਂ ਕਿ ਜੇ ਤੁਸੀਂ ਦਰਬਾਰ ਸਾਹਿਬ ਦੇ ਤੁਹਾਡੀ ਆਲੇ ਦੁਆਲੇ ਡਿਊਟੀ ਲਾਤੀ ਤੇ ਤੁਹਾਨੂੰ ਗੁਰੂ ਨੇ ਮਾਫ ਕਰ ਦਿੱਤਾ। ਜੇ ਤੁਹਾਡੀ ਨਿਗਾਹ, ਨੀਅਤ, ਦਿਲ ਦੇ ਵਿੱਚ ਦਇਆ ਹੋਊਗੀ, ਭਾਵਨਾ ਹੋਊਗੀ, ਤੇ ਫੇਰ ਹੀ ਸਤਿਗੁਰ ਨੇ ਉਹ ਕਰਨਾ। ਜੇਕਰ ਤੁਸੀਂ ਰੱਖਣੀ ਅੱਤ, ਰੱਖਣਾ ਢਿੱਡ ਦੇ ਵਿੱਚ ਬੈਰ, ਵਿਰੋਧ, ਕ੍ਰੋਧ, ਫਿਰ ਤੁਸੀਂ ਸੜ ਸੜ ਕੇ ਮਰੋਗੇ। ਹਰ ਇੱਕ ਗੁਰੂ ਘਰ ਦਾ ਜੇ ਮੈਂ ਕੱਢਣ ਲੱਗ ਜਾਂ, ਪੰਜਾਬ ਦੇ ਵਿੱਚ ਬਹੁਤੇ ਦਾਗੀ ਜਿਹੜੇ ਨੇ ਲੋਕ ਬੈਠੇ ਨੇ ਕਮੇਟੀਆਂ ਦੇ ਵਿੱਚ, ਇਹਨਾਂ ਨੇ ਆਪਣੀ ਇੱਕ ਇੱਕ ਜਗੀਰ ਸਮਝ ਲਿਆ ਕਿ ਸ਼੍ਰੋਮਣੀ ਕਮੇਟੀ ਤੇ ਅਸੀਂ ਕਬਜ਼ਾ ਕਰ ਲਿਆ ਜੀ, ਅਸੀਂ ਮੁਲਾਜ਼ਮ ਹਾਂ, ਅਸੀਂ ਮੈਨੇਜਰ ਹਾਂ, ਅਸੀਂ ਫਲਾਨੇ ਹਾਂ, ਅਸੀਂ ਧੌਂਕੇ ਹਾਂ, ਕਿ ਸਾਡਾ ਜਿਹੜਾ ਸ਼੍ਰੋਮਣੀ ਕਮੇਟੀ ਤੇ ਸਾਡਾ ਦਬਦਬਾ ਚੱਲਦਾ ਗਾ। ਕੋਈ ਨਾ ਟਾਈਮ ਆਊਗਾ, ਉਹ ਟਾਈਮ ਜਿਹੜਾ ਕਿਸੇ ਨੂੰ ਮਾਫ ਨਹੀਂ ਕਰਦਾ ਹੁੰਦਾ, ਕਿਸੇ ਦੀ ਲਿਹਾਜ਼ ਨਹੀਂ ਕਰਦਾ ਹੁੰਦਾ। ਜਦੋਂ ਪਰਮਾਤਮਾ ਕਹਿੰਦੇ ਮੱਤ ਮਾਰਦਾ ਨਾ, ਫਿਰ ਉਦੋਂ ਮੱਤ ਵੱਡੇ ਵੱਡਿਆਂ ਦੀ ਮਾਰ ਦਿੰਦਾ ਹੁੰਦਾ, ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੁੰਦਾ।
ਕਿ ਤੁਸੀਂ ਇਹ ਅੱਤ ਚੁੱਕੀ ਹੋਈ ਆ। ਤੁਸੀਂ ਬੁੱਢਿਆਂ ਲੋਕਾਂ ਨੂੰ, ਜਿਹੜੇ ਬੁੱਢੇ ਸਾਡੇ ਮਾਂ ਬਾਪ ਨੇ, ਤੁਸੀਂ ਉਹਨਾਂ ਨੂੰ ਧੱਕੇ ਮਾਰ-ਮਾਰ ਕੱਢ ਰਹੇ ਹੋ ਉੱਥੇ ਤੇ ਉਹਨਾਂ ਨੂੰ ਕਮਰਾ ਨਹੀਂ ਦੇ ਰਹੇ। ਤੁਸੀਂ ਜਿਹੜੇ ਫੋਨ ਆਉਂਦੇ ਆ ਤੁਹਾਨੂੰ, ਵਿਹਲੜ ਉਹਨਾਂ ਨੂੰ ਕਮਰਾ ਦਿੰਦੇ ਹੋ। ਆ ਸਰਧਾ ਭਾਵਨਾ ਵਾਲੀ ਬੀਬੀ ਕਹਿੰਦੀ ਮੈਨੂੰ 10 ਮਹੀਨੇ ਹੋ ਗਏ, 9-10 ਮਹੀਨੇ ਹੋ ਗਏ ਲਗਾਤਾਰ, ਕਹਿੰਦੀ ਇੱਕ ਦਿਨ ਕਮਰਾ ਨਹੀਂ ਮਿਲਿਆ। ਸ਼ਰਮ ਕਰੋ ਮਾੜੀ ਮੋਟੀ। ਤੁਹਾਨੂੰ ਗੁਰੂ ਨੇ ਮਾਫ ਨਹੀਂ ਕਰਨਾ, ਤੁਹਾਨੂੰ ਲਾਹਨਤਾਂ ਪੈਣਗੀਆਂ, ਤੁਹਾਨੂੰ ਇੱਥੇ ਵੀ ਪੈਣਗੀਆਂ ਤੇ ਤਾਂ ਵੀ ਪੈਣਗੀਆਂ। ਤੇ ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸ਼੍ਰੋਮਣੀ ਕਮੇਟੀ ਤੱਕ ਪਹੁੰਚਾ ਦਿਓ, ਧਾਮੀ ਤੱਕ। ਵੈਸੇ ਤਾਂ ਇਹਨਾਂ ਨੂੰ ਸਾਰਾ ਪਤਾ ਗਾ ਕਿ ਬਿੱਲੇ ਬਘਿਆੜਾਂ ਦੀ ਇੱਕੋ ਹੀ ਗੱਲਬਾਤ ਆ, ਪਰ ਫਿਰ ਵੀ ਕੀ ਆ, ਇਹ ਜਾਗ ਜਾਵੇ। ਪਰ ਜਾਗਣਾ ਤਾਂ ਕੀ ਆ, ਇਹਨਾਂ ਨੇ ਧਮਕੀ ਦੇਣੀਆਂ ਨੇ ਵੀਡੀਓ ਦੇ ਥੱਲੇ ਜਾਂ ਕਮੈਂਟ ਕਰਨੇ ਨੇ ਜਾਂ ਫੋਨ ਤੇ ਧਮਕੀਆਂ ਦੇਣੀਆਂ ਨੇ, ਅਸੀਂ ਐਂ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ। ਇਹਨਾਂ ਦੇ ਪੱਲੇ ਹੋਰ ਕੱਖ ਨਹੀਂ। ਤੁਸੀਂ ਗੁੰਡੇ ਹੋ ਕਿ ਗੁਰੂ ਘਰ ਦੇ ਵਜ਼ੀਰ ਹੋ ਕਿ ਗੁਰੂ ਘਰ ਦੇ ਤੁਸੀਂ ਮੁਲਾਜ਼ਮ ਹੋ? ਤੁਹਾਡਾ ਤਨਖਾਹ ਦੇ ਨਾਲ ਢਿੱਡ ਨਹੀਂ ਭਰਦਾ। ਤੁਸੀਂ ਲੋਕਾਂ ਤੋਂ ਰੁਪਈਏ ਹੜੱਪ ਰਹੇ ਹੋ। ਹੁਣ ਮੈਂ ਇਹਨਾਂ ਨੂੰ ਹੋਰ ਕੀ ਦੱਸੋ, ਇਹ ਤੋਂ ਵੱਧ ਕੀ ਕਹਾਂ? ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜ਼ਰੂਰ ਲਿਖਿਓ, ਕਿਉਂਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਸੰਗਤ ਜਾਂਦੀ ਆ ਤੇ ਉਹਨੂੰ ਆਸਾਨੀ ਨਾਲ ਕਮਰਾ ਮਿਲਣਾ ਚਾਹੀਦਾ। ਉੱਥੇ ਇਹ ਨਹੀਂ ਦੇਖਿਆ ਜਾਣਾ ਚਾਹੀਦਾ ਇਹ ਗਰੀਬ ਆ, ਇਹ ਅਮੀਰ ਆ, ਇਹ ਫਲਾਨੇ ਦਾ ਮੁੰਡਾ ਗਾ, ਇਹ ਧਮਕੇ ਦਾ ਕੁੜੀ ਆ, ਇਹ ਸਾਡੇ ਜਥੇਦਾਰ ਦਾ ਗਾ, ਇਹ ਸਾਡੇ ਫਲਾਨੇ ਦਾ ਗਾ। ਭੈ ਮੰਨੋ ਮਾੜਾ ਮੋਟਾ ਗੁਰੂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲਿਓ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।